ਅੱਜ ਤੁਹਾਨੂੰ ਚੋਟੀ ਦੇ ਉਸ ਫੋਟੋਗ੍ਰਾਫਰ ਦੇ ਨਾਲ ਮਿਲਵਾਵਾਂਗੇ ਜਿਨ੍ਹਾਂ ਨੇ ਵੀਹ ਤੀਹ ਸਾਲ ਪੁਰਾਣੇ ਸਿੰਗਰਾਂ ਦੇ ਨਾਲ ਕੰਮ ਕੀਤਾ ਹੈ, ਜਿਨ੍ਹਾਂ ਨੇ ਉਹਨਾਂ ਦੇ ਸ਼ੋਅ ਰਿਕਾਰਡ ਕੀਤੇ ਨੇ। ਇੱਥੋਂ ਤੱਕ ਕਿ Gurpreet Ghuggi ਦਾ ਵਿਆਹ ਆਪਣੇ ਹੱਥੀਂ ਸ਼ੂਟ ਕਰਨ ਵਾਲਾ ਚੋਟੀ ਦਾ ਫੋਟੋਗ੍ਰਾਫਰ ਅੱਜ ਇੱਕ ਈ ਰਿਕਸ਼ਾ ਚਲਾ ਰਿਹਾ। Bhagwant Maan ਹੋਣਾ ਦੇ ਨਾਲ ਵੀ ਤੁਸੀਂ ਕੰਮ ਕੀਤਾ, ਉਹਨਾਂ ਨਾਲ ਕਿਵੇਂ ਤੁਹਾਡਾ ਸਬੱਬ ਬਣਿਆ ਕੰਮ ਕਰਨ ਦਾ? ਮਤਲਬ ਉਦੋਂ ਕੀ ਕੁਝ ਉਹ ਕਰਿਆ ਕਰਦੇ ਸੀ ਜਦੋਂ ਤੁਸੀਂ ਉਹਨਾਂ ਦੇ ਨਾਲ ਸ਼ੂਟ ਤੇ ਜਾਂਦੇ ਸੀਗੇ?
ਕਾਫੀ ਸਿੰਗਰਾਂ ਦੇ ਨਾਲ ਮੈਂ ਕਾਫੀ ਸਿੰਗਰਾਂ ਦਾ ਸ਼ੂਟ ਕੀਤਾ। ਚਲੋ ਸਮਾਂ ਸੀਗਾ, ਪਤਾ ਨਹੀਂ ਸੀਗਾ ਵੀ ਇੱਦਾਂ ਦੇ ਦਿਨ ਵੀ ਆਉਣਗੇ, ਸੋਚਿਆ ਨਹੀਂ ਸੀਗਾ ਵੀ। ਫੋਟੋਗ੍ਰਾਫੀ ਕਾਫੀ ਸਮੇਂ ਤੋਂ ਕਾਫੀ ਨਾਂ ਸੀ ਆਪਣਾ। Bhagwant Maan ਜੀ ਦੇ ਨਾਲ ਰਹਿ ਚੁੱਕਾ, Gurpreet Ghuggi ਦੀ ਮੈਰਿਜ ਸ਼ੂਟ ਕੀਤੀ, ਮਨਮੋਹਨ ਵਾਰਸ ਜੀ ਦੀ ਪਾਰਟੀ ਸ਼ੂਟ ਕੀਤੀ।
ਅੱਛਾ, ਵੱਡੇ ਵੱਡੇ ਲ- ਸਿੰਗਰਾਂ ਦੇ ਨਾਲ ਪਰਸਨਲ ਲਿੰਕ ਤਾਂ ਤੁਹਾਡੇ ਜ਼ਾਹਰ ਜੀ ਗੱਲ ਹੈ ਸੀਗੇ ਹੀ ਉਸ ਵਕਤ, ਹਨਾ?
ਜੀ।
ਤਾਂ ਕਦੇ ਜਦੋਂ ਤੁਹਾਡੀ ਐਬਸੈਂਸ ਰਹੀ ਹੈ, ਤੁਸੀਂ ਲੰਬਾ ਸਮਾਂ ਫੀਲਡ 'ਚ ਨਹੀਂ ਦਿਖੇ, ਤਾਂ ਉਹਨਾਂ ਲੋਕਾਂ ਨੇ ਕਦੇ ਸੰਪਰਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਤੁਹਾਡੇ ਨਾਲ?
ਉਹਨਾਂ ਨੂੰ ਨਿੱਤ ਤੋਂ ਨਿੱਤ ਨਵਾਂ ਫੋਟੋਗ੍ਰਾਫਰ ਸਟੇਜ 'ਤੇ ਡੇਲੀ ਮਿਲਦਾ ਆ, ਉਹਨਾਂ ਦੇ ਤਾਂ ਮਾਈਂਡ 'ਚ ਵੀ ਨਹੀਂ ਹੋਣਾ।
ਇੱਕ ਤਸਵੀਰ ਕਿ Gurpreet Ghuggi ਹੋਣਾ ਦਾ ਵਿਆਹ ਸ਼ੂਟ ਕੀਤਾ, ਤੁਸੀਂ ਵਿਚਕਾਰ ਬੈਠੇ ਹੋ, ਇੱਕ ਪਾਸੇ ਉਹਨਾਂ ਦੀ ਵਾਈਫ ਬੈਠੀ ਹੈ, ਇੱਕ ਪਾਸੇ Gurpreet Ghuggi ਬੈਠੇ ਨੇ, ਸ਼ਗਨ ਪੈ ਰਿਹਾ ਤੇ ਸੈਂਟਰ ਦੇ ਵਿੱਚ ਤੁਸੀਂ ਬੈਠ ਕੇ ਉਹ ਫੋਟੋ ਖਿਚਵਾਈ ਹੋਈ ਹੈ। ਜਦੋਂ ਉਹਨਾਂ ਤਸਵੀਰਾਂ ਨੂੰ ਤੁਸੀਂ ਦੇਖਦੇ ਹੋ, ਜਦੋਂ ਇਹ ਚੀਜ਼ਾਂ ਯਾਦ ਕਰਦੇ ਹੋ, ਤਾਂ ਮਨ ਦੇ ਵਿੱਚ ਕਿਹੋ ਜਿਹੇ ਵਿਚਾਰ ਆਉਂਦੇ ਨੇ?
ਮਨ ਦੇ ਵਿੱਚ ਇਹੀ ਆ ਵੀ ਪੁਰਾਣੀ ਜ਼ਿੰਦਗੀ ਬਹੁਤ ਵਧੀਆ ਸੀਗੀ। ਚਲੋ ਜ਼ਿੰਦਗੀ ਤਾਂ ਹੁਣ ਵੀ ਵਧੀਆ ਚੱਲਦੀ ਪਈ ਆ, ਮਾਲਕ ਦੇ ਸ਼ੁਕਰ ਸ਼ੁਕਰ ਕਰਦੇ ਆ ਮਾਲਕ ਦਾ। ਅਤੇ ਜ਼ਿੰਦਗੀ ਦੇ ਵਿੱਚ ਕਈ ਉਤਰਾਅ ਚੜ੍ਹਾਅ ਆਏ ਆ, ਚਲੋ ਹੱਸ ਕੇ ਚਾਹੇ ਰੋ ਕੇ ਦਿਨ ਜਿੱਦਾਂ ਦੇ ਵੀ ਆ ਕੱਢ ਲਏ ਆਪਾਂ। ਮੰਜੇ 'ਤੇ ਹੀ ਪੈ ਗਿਆ ਸੀਗਾ, ਜ਼ਿਆਦਾ ਉੱਠ ਬੈਠਣ ਤੋਂ ਵੀ ਤਕਰੀਬਨ ਜ਼ਿਆਦਾ ਹੋ ਗਿਆ ਸੀ ਮੈਂ, ਮੈਨੂੰ ਫਿਰ ਪੈਰਾਲਾਈਜ਼ ਹੋ ਗਿਆ ਸੀਗਾ। ਹਾਂ, ਮੇਰੇ ਕੋਲ ਉਹਨਾਂ ਦੀਆਂ ਤਸਵੀਰਾਂ ਹੈਗੀਆਂ, ਜਦੋਂ ਕਿਤੇ ਐਲਬਮ ਖੋਲ੍ਹੀ ਦੀ ਯਾਦ ਕਰ ਲਈਦਾ ਆ। ਬਸ।
ਪਰ ਉਹਨਾਂ ਨੇ ਕਿਸੇ ਨੇ ਵੀ ਤੁਹਾਨੂੰ ਯਾਦ ਨਹੀਂ ਕੀਤਾ ਨਾ?
ਦੇਖੋ ਜੀ, ਉਹ ਵੱਡੇ ਬੰਦੇ ਹੈਗੇ ਆ, ਉਹ ਕਿਹਨੂੰ ਕਿਹਨੂੰ ਯਾਦ ਕਰਨਗੇ, ਠੀਕ ਹੈ ਨਾ। ਸਾਡਾ ਤਾਂ ਨਾਮ ਨਹੀਂ ਹੋਣਾ ਵੀ ਹਾਂ ਵੀ ਕਾਫੀ ਦੇਰ ਸਾਡੇ ਨਾਲ ਰਹਿ ਚੁੱਕੇ ਜਾਂ ਨਹੀਂ ਰਹਿ ਚੁੱਕੇ। ਇਹ ਕਹਿੰਦੇ ਵੀ ਤੂੰ ਈ ਰਿਕਸ਼ਾ ਚਲਾ ਸਕਦਾ? ਮੈਂ ਕਿਹਾ ਹਾਂ, ਵੀ ਪੈਰਾਂ 'ਤੇ ਭਾਰ ਨਹੀਂ ਪੈਣਾ, ਮੈਂ ਚਲਾ ਸਕਦਾ ਆ। ਕਹਿੰਦੇ ਚਲੋ ਠੀਕ ਆ ਉਸਤਾਦ, ਅਸੀਂ ਤੈਨੂੰ ਲੈ ਦੇ। ਮੈਂ ਕਿਹਾ ਪਰ ਮੇਰੇ ਤੋਂ ਤਾਂ ਹੈ ਹੀ ਨਹੀਂ ਕੁਛ ਵੀ ਮੇਰੇ ਕੋਲ। ਕਹਿੰਦੇ ਕੋਈ ਨਹੀਂ ਉਸਤਾਦ ਜੀ, ਫਿਕਰ ਨਾ ਕਰੋ, ਅਤੇ ਵੀ ਆਪਾਂ ਸੋਚਿਆ ਤੁਹਾਡੇ ਬਾਰੇ, ਅਤੇ ਤੁਸੀਂ ਇੱਦਾਂ ਕਰਿਓ ਵੀ ਜਿੱਦਣ ਕਿਤੇ ਤੁਹਾਡੇ ਕੋਲ ਕਿਸ਼ਤ ਨਾ ਹੋਈ ਤਾਂ ਸਾਨੂੰ ਪਹਿਲੋਂ ਦੱਸ ਦਿਓ ਵੀ ਮੇਰੇ ਤੋਂ ਕਿਸ਼ਤ ਨਹੀਂ ਹੋਈ। ਚਲੋ ਮਾਲਕ ਨੇ ਮੌਕਾ ਨਹੀਂ ਆਉਣ ਦਿੱਤਾ ਅਤੇ ਆਪਾਂ ਆਪਣੇ ਪੂਰੇ ਉਤਰੇ ਉਹਨਾਂ ਦੇ ਕਹਿਣ 'ਤੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਸਤਿ ਸ਼੍ਰੀ ਅਕਾਲ, ਸੁਰਖਾਬ ਮੀਡੀਆ ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਤੁਹਾਡੇ ਨਾਲ ਮਨਪ੍ਰੀਤ ਕੌਰ। ਇਨਸਾਨ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਉਤਾਰ ਚੜ੍ਹਾਵ ਆਉਂਦੇ ਰਹਿੰਦੇ ਨੇ, ਪਰ ਜ਼ਿੰਦਗੀ ਦਾ ਸਿਕੰਦਰ ਉਹੀ ਹੈ ਜਿਹੜਾ ਇਹਨਾਂ ਉਤਾਰਾਂ ਚੜ੍ਹਾਵਾਂ ਨੂੰ ਪਾਰ ਕਰਦਾ ਹੋਇਆ ਹੱਸਦਾ ਹੱਸਦਾ ਆਪਣੀ ਜ਼ਿੰਦਗੀ ਨੂੰ ਕੱਟਦਾ। ਅੱਜ ਤੁਹਾਨੂੰ ਚੋਟੀ ਦੇ ਉਸ ਫੋਟੋਗ੍ਰਾਫਰ ਦੇ ਨਾਲ ਮਿਲਵਾਵਾਂਗੇ ਜਿਨ੍ਹਾਂ ਨੇ ਵੀਹ ਤੀਹ ਸਾਲ ਪੁਰਾਣੇ ਸਿੰਗਰਾਂ ਦੇ ਨਾਲ ਕੰਮ ਕੀਤਾ ਹੈ, ਜਿਨ੍ਹਾਂ ਨੇ ਉਹਨਾਂ ਦੇ ਸ਼ੋਅ ਰਿਕਾਰਡ ਕੀਤੇ ਨੇ। ਇੱਥੋਂ ਤੱਕ ਕਿ Gurpeet Ghuggi ਦਾ ਵਿਆਹ ਆਪਣੇ ਹੱਥੀਂ ਸ਼ੂਟ ਕਰਨ ਵਾਲਾ ਚੋਟੀ ਦਾ ਫੋਟੋਗ੍ਰਾਫਰ ਅੱਜ ਇੱਕ ਈ ਰਿਕਸ਼ਾ ਚਲਾ ਰਿਹਾ। ਤੁਹਾਨੂੰ ਦੱਸ ਦਈਏ, ਕੰਮ ਬਹੁਤ ਕੀਤਾ, ਕੰਮ ਦੇ ਦੌਰਾਨ ਹੀ ਅਚਾਨਕ ਪੈਰਾਂ ਦੇ ਵਿੱਚ ਪ੍ਰੋਬਲਮ ਆਈ, ਨਾੜਾਂ ਬਲੌਕ ਹੋਈਆਂ, ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੇ ਪਾਪੜ ਵੇਲੇ, ਪਰ ਘਰ ਟਿਕ ਕੇ ਨਹੀਂ ਬੈਠੇ, ਆਪਣੀ ਜ਼ਿੰਦਗੀ ਨੂੰ ਜਿਉਂਦੇ ਰਹਿਣ ਦੇ ਲਈ ਸੰਘਰਸ਼ ਜਾਰੀ ਰੱਖਿਆ। ਤਾਂ ਜਤਿੰਦਰ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਨੂੰ ਲੱਗਦਾ ਕਿ ਤੁਹਾਨੂੰ ਉਸਤਾਦ ਕਹਿ ਕੇ ਬੁਲਾਉਣ ਦੇ ਵਿੱਚ ਕੋਈ ਹਰਜ਼ ਨਹੀਂ ਹੋਣਾ ਚਾਹੀਦਾ। ਬਹੁਤ ਲੰਬਾ ਸਮਾਂ ਫੋਟੋਗ੍ਰਾਫੀ ਦੇ ਵਿੱਚ ਤੁਸੀਂ ਕੰਮ ਕੀਤਾ, ਹੁਣ ਇਹੋ ਜਿਹੀ ਲਾਈਫ ਤੁਸੀਂ ਜੀ ਰਹੇ ਹੋ, ਇਹ ਸਾਰੀ ਕਿਵੇਂ ਤੁਹਾਡੀ ਲਾਈਫ ਦੇ ਵਿੱਚ ਇਹ ਸਭ ਕਿਵੇਂ ਹੋਇਆ?
ਚਲੋ ਜ਼ਿੰਦਗੀ ਤਾਂ ਹੁਣ ਵੀ ਵਧੀਆ ਚੱਲਦੀ ਪਈ ਆ, ਮਾਲਕ ਦੇ ਸ਼ੁਕਰ ਸ਼ੁਕਰ ਕਰਦੇ ਆ ਮਾਲਕ ਦਾ। ਅਤੇ ਜ਼ਿੰਦਗੀ ਦੇ ਵਿੱਚ ਕਈ ਉਤਰਾਅ ਚੜ੍ਹਾਅ ਆਏ ਆ, ਚਲੋ ਹੱਸ ਕੇ ਚਾਹੇ ਰੋ ਕੇ ਦਿਨ ਜਿੱਦਾਂ ਦੇ ਵੀ ਆ ਕੱਢ ਲਏ ਆਪਾਂ। ਅਤੇ ਫੋਟੋਗ੍ਰਾਫੀ ਕਾਫੀ ਸਮੇਂ ਤੋਂ ਕਾਫੀ ਨਾਂ ਸੀ ਆਪਣਾ। Bhagwant Maan ਜੀ ਦੇ ਨਾਲ ਰਹਿ ਚੁੱਕਾ, Gurpeet Ghuggi ਦੀ ਮੈਰਿਜ ਸ਼ੂਟ ਕੀਤੀ, ਮਨਮੋਹਨ ਵਾਰਸ ਦੀ ਪਾਰਟੀ ਸ਼ੂਟ ਕੀਤੀ। ਮੇਰੇ ਖਿਆਲ ਦੇ ਵਿੱਚ ਬੱਸ ਸਟੈਂਡ ਦੇ ਕੂਲ ਰੋਡ ਕੂਲ ਰੋਡ ਸੀਗਾ, ਉਹਦੇ ਬੰਬੇ ਪੈਲਸ ਜਾਂ ਰਜਿੰਦਰਾ ਪੈਲਸ ਸੀਗਾ, ਜਿੱਥੇ ਉਹਨਾਂ ਦੀ ਅਸੀਂ ਮੈਰਿਜ ਪਾਰਟੀ ਦਾ ਸ਼ੂਟ ਕੀਤਾ।
ਹੂੰ
ਅਤੇ ਕਾਫੀ ਸਿੰਗਰਾਂ ਦੇ ਨਾਲ ਮੈਂ ਕਾਫੀ ਸਿੰਗਰਾਂ ਦਾ ਸ਼ੂਟ ਕੀਤਾ। ਚਲੋ ਸਮਾਂ ਸੀਗਾ, ਪਤਾ ਨਹੀਂ ਸੀਗਾ ਵੀ ਇੱਦਾਂ ਦੇ ਦਿਨ ਵੀ ਆਉਣਗੇ, ਸੋਚਿਆ ਨਹੀਂ ਸੀਗਾ ਵੀ। ਹਾਂਜੀ,
ਸਟੇਜਾਂ ਦੇ ਉੱਤੇ ਲਗਾਤਾਰ ਦਿਨ ਰਾਤ ਖੜੇ ਰਹਿਣਾ, ਨਾਮਵਰ ਸਿੰਗਰਾਂ ਦੇ ਨਾਲ ਤੁਸੀਂ ਸ਼ੂਟ ਕਰਾਉਂਦੇ ਰਹੇ ਹੋ, ਅਚਾਨਕ ਜਦੋਂ ਤੁਹਾਨੂੰ ਤੁਹਾਡੀ ਪ੍ਰੋਬਲਮ ਦਾ ਪਤਾ ਲੱਗਾ ਤਾਂ ਫਿਰ ਕੀ ਮਨ ਦੇ ਵਿੱਚ ਅੱਜ ਆਇਆ? ਕਿਉਂਕਿ ਜਦੋਂ ਚਲਦੀ ਜ਼ਿੰਦਗੀ, ਕਹਿੰਦੇ ਨਾ ਟਰੈਕ ਤੇ ਚਲਦੀ ਗੱਡੀ, ਥੋੜ੍ਹਾ ਜਿਹਾ ਪਹੀਆ ਡਾਮਾਡੋਲ ਹੋ ਜਾਂਦਾ ਤਾਂ ਕਾਫੀ ਤਕਲੀਫ ਹੁੰਦੀ ਹੈ, ਕਾਫੀ ਦੁੱਖ ਦਾ ਸਾਹਮਣਾ ਕਰਨਾ ਪੈਂਦਾ। ਉਹ ਸਾਰਾ ਸਮਾਂ ਕਿਹੋ ਜਿਹਾ ਸੀਗਾ?
ਜਿਸ ਵੇਲੇ ਪ੍ਰੋਬਲਮ ਸ਼ੁਰੂ ਹੋਈ ਆ ਉਸ ਵੇਲੇ ਤੇ ਆਪਾਂ ਇਹਨੂੰ ਜ਼ਿਆਦਾ ਈਜ਼ੀ ਨਹੀਂ ਲਿਆ।
ਹੂੰ
ਆਪਾਂ ਮੈਡੀਸਨ ਲੈਂਦੇ ਰਹੇ, ਸ਼ੂਟ ਕਰਦੇ ਰਹੇ, ਜਾਂਦੇ ਰਹੇ, ਕਾਫੀ ਦੇਰ ਸ਼ੂਟ ਕਰਦੇ ਰਹੇ, ਇਸ ਤਰ੍ਹਾਂ ਕਰਦੇ ਰਹੇ। ਜਿਸ ਵੇਲੇ ਜ਼ਿਆਦਾ ਪ੍ਰੋਬਲਮ ਵਧੀ ਆ, ਡਾਕਟਰਾਂ ਨੂੰ ਦਿਖਾਉਣਾ ਸ਼ੁਰੂ ਕੀਤਾ, ਉਹ ਕਹਿੰਦੇ ਵੀ ਤੂੰ ਜ਼ਿਆਦਾ ਪ੍ਰੋਬਲਮ ਵਧਾ ਲਈ ਹੈਗੀ ਆ ਅਤੇ ਕਿਤੇ ਪਹਿਲੋਂ ਕਿਤੇ ਫੜ ਹੋ ਜਾਂਦਾ ਤਾਂ ਇਲਾਜ ਆਪਾਂ ਕਰ ਲੈਣਾ ਸੀ। ਕਾਫੀ ਹਸਪਤਾਲਾਂ ਦੇ ਵਿੱਚ ਵੀ, ਜਲੰਧਰ ਦੇ ਵਿੱਚ ਤਾਂ ਕੋਈ ਹਸਪਤਾਲ ਹੀ ਨਹੀਂ ਛੱਡਿਆ ਹੋਣਾ, ਭੋਗਪੁਰ ਕੀ, ਟਾਂਡਾ ਕੀ, ਦਸੂਹਾ ਕੀ, ਮੁਕੇਰੀਆਂ ਕੀ, ਤੱਕ ਵੀ ਅਸੀਂ ਯਾਨੀ ਕਿ ਇਸ ਬਿਮਾਰੀ ਬਾਰੇ ਮੁੜ ਕੇ ਉੱਦਾਂ ਹੀ ਆਏ ਹਾਂ।
ਅਤੇ ਕਿਸੇ ਦੇ ਹੱਲ ਨਹੀਂ ਹੋਇਆ ਮੇਰੇ ਕੋਲ।
ਅੱਛਾ, ਵੱਡੇ ਵੱਡੇ ਲ- ਅ, ਸਿੰਗਰਾਂ ਦੇ ਨਾਲ ਪਰਸਨਲ ਲਿੰਕ ਤਾਂ ਤੁਹਾਡੇ ਜ਼ਾਹਰ ਜੀ ਗੱਲ ਹੈ ਸੀਗੇ ਹੀ ਉਸ ਵਕਤ, ਹਨਾ?
ਜੀ।
ਤਾਂ ਕਦੇ ਜਦੋਂ ਤੁਹਾਡੀ ਐਬਸੈਂਸ ਰਹੀ ਹੈ, ਤੁਸੀਂ ਲੰਬਾ ਸਮਾਂ ਫੀਲਡ 'ਚ ਨਹੀਂ ਦਿਖੇ, ਤਾਂ ਉਹਨਾਂ ਲੋਕਾਂ ਨੇ ਕਦੇ ਸੰਪਰਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਤੁਹਾਡੇ ਨਾਲ?
ਨਹੀਂ, ਇੱਦਾਂ ਆ ਕਿ ਉਹਨਾਂ ਨੂੰ ਨਿੱਤ ਤੋਂ ਨਿੱਤ ਨਵਾਂ ਫੋਟੋਗ੍ਰਾਫਰ ਸਟੇਜ 'ਤੇ ਡੇਲੀ ਮਿਲਦਾ ਆ, ਉਹਨਾਂ ਦੇ ਤਾਂ ਮਾਇੰਡ 'ਚ ਵੀ ਨਹੀਂ ਹੋਣਾ।
ਹੂੰ
ਠੀਕ ਹੈ ਜੀ। ਅਤੇ ਬਾਕੀ ਮੈਂ ਕਾਫੀ ਸਮਾਂ ਉਹਨਾਂ ਦੇ ਨਾਲ ਗੁਜ਼ਾਰਿਆ ਅਤੇ ਚਲੋ ਵਧੀਆ ਗੁਜ਼ਾਰਿਆ, ਅਤੇ ਉਹਨਾਂ ਦੇ ਤਾਂ ਚਲੋ ਵੀਡੀਓ ਦੇਖਣਗੇ ਤਾਂ ਉਹਨਾਂ ਨੂੰ ਸ਼ਾਇਦ ਯਾਦ ਆਊਗਾ ਵੀ ਹਾਂਜੀ, ਇਹਨਾਂ ਨੇ ਇੰਨੇ ਸਾਲਾਂ ਤੋਂ, ਬਾਰਾਂ ਸਾਲ ਦੀ ਉਮਰ ਸੀ, ਬਾਰਾਂ ਤੇਰਾਂ ਸਾਲ ਦੀ, ਅਤੇ ਹੁਣ ਇੰਨੀ ਹੋ ਗਈ ਉਮਰ ਦੇ ਲਾਗੇ ਛਾਗੇ, ਤਾਂ ਹੁਣ ਤਾਂ ਮੈਨੂੰ ਸ਼ਾਇਦ ਲੱਗਦਾ ਪਛਾਣਨਗੇ ਹੀ ਨਹੀਂ ਹੈਗੇ।
ਹੂੰ ਹੂੰ ਤਾਂ Bhagwant Maan ਹੋਣਾ ਦੇ ਨਾਲ ਵੀ ਤੁਸੀਂ ਕੰਮ ਕੀਤਾ, ਉਹਨਾਂ ਨਾਲ ਕਿਵੇਂ ਤੁਹਾਡਾ ਸਬੱਬ ਬਣਿਆ ਕੰਮ ਕਰਨ ਦਾ?
ਹਾਂਜੀ।
ਮਤਲਬ ਉਦੋਂ ਕੀ ਕੁਝ ਉਹ ਕਰਿਆ ਕਰਦੇ ਸੀ ਜਦੋਂ ਤੁਸੀਂ ਉਹਨਾਂ ਦੇ ਨਾਲ ਸ਼ੂਟ ਤੇ ਜਾਂਦੇ ਸੀਗੇ?
ਜਿਸ ਵੇਲੇ ਅਖਾੜਾ ਹੋਣਾ ਜਾਂ ਕੋਈ ਸੱਭਿਆਚਾਰਕ ਪ੍ਰੋਗਰਾਮ ਹੋਣਾ, ਉੱਥੇ ਆਏ ਹੁੰਦੇ ਸੀ ਕਲਾਕਾਰ, ਅਤੇ ਉੱਥੇ ਵੈਸੇ ਵਾਕਈ ਮੈਂ ਸ਼ੂਟ ਕਰਨ ਦਾ ਹੁੰਦਾ ਸੀਗਾ ਅਤੇ ਉਹਨਾਂ ਦਾ ਵੀ ਬਹੁਤ ਵਾਰੀ ਸ਼ੂਟ ਕੀਤਾ। ਕਾਫੀ ਕਲੋਜ਼ ਹੁੰਦੇ ਸੀਗੇ ਉਸ ਵੇਲੇ Bhagwant Maan ਜੀ ਅਤੇ ਇੱਕ ਸਿੰਗਰ ਸਾਡੇ ਸੀਗੇ ਆ ਕਮਲ ਕਮਲਜੀਤ ਅਨਮੋਲ ਜੀ।
ਹੂੰ
ਸਾਰੀਆਂ ਤਸਵੀਰਾਂ ਤੁਹਾਨੂੰ ਮੈਂ ਪਾਈਆਂ ਹੋਈਆਂ ਆ।
ਹੂੰ
ਬੜੇ ਸਿੰਗਰ ਹੈਗੇ ਆ ਜਿਨ੍ਹਾਂ ਦੇ ਕੁਛ ਨਾਮ ਵੀ ਨਹੀਂ ਮੈਨੂੰ ਯਾਦ ਹੈਗੇ, ਇਹ ਸਿੰਗਰਾਂ ਦੇ ਨਾਲ ਮੈਂ ਕੰਮ ਕਰ ਚੁੱਕਾ ਹਾਂ।
ਅੱਛਾ, Gurpeet Ghuggi ਨਾਲ ਵਧੀਆ ਦੋਸਤੀ?
ਹਾਂਜੀ, ਉਹਨਾਂ ਨਾਲ ਤਾਂ ਬਹੁਤ ਪਿਆਰ ਸੀਗਾ। ਸਾਡੇ ਦੁਆਬਾ ਚੌਂਕ ਸਟੂਡੀਓ ਸੀ ਭਾਰਗਵ ਜੀ, ਦੁਆਬਾ ਕਾਲਜ ਹੀ ਉਹ ਪੜ੍ਹੇ ਆ, ਅਤੇ ਉਹਨਾਂ ਨਾਲ ਪਿਆਰ ਹੋਣ ਕਰਕੇ ਮੇਰਾ ਕਾਫੀ ਉਹਨਾਂ ਦੇ ਘਰ ਵੀ ਆਉਣ ਜਾਣ, ਸਾਰਾ ਸ਼ੂਟ ਤਕਰੀਬਨ ਮੈਂ ਹੀ ਕੀਤਾ ਉਹਨਾਂ ਦਾ।
ਹੂੰ ਅੱਛਾ, ਦੇਖੀ ਇੱਕ ਤਸਵੀਰ ਕਿ Gurpeet Ghuggi ਹੋਣਾ ਦਾ ਵਿਆਹ ਸ਼ੂਟ ਕੀਤਾ, ਤੁਸੀਂ ਵਿਚਕਾਰ ਬੈਠੇ ਹੋ, ਇੱਕ ਪਾਸੇ ਉਹਨਾਂ ਦੀ ਵਾਈਫ ਬੈਠੀ ਹੈ, ਇੱਕ ਪਾਸੇ Gurpeet Ghuggi ਬੈਠੇ ਨੇ, ਸ਼ਗਨ ਪੈ ਰਿਹਾ ਤੇ ਸੈਂਟਰ ਦੇ ਵਿੱਚ ਤੁਸੀਂ ਬੈਠ ਕੇ ਉਹ ਫੋਟੋ ਖਿਚਵਾਈ ਹੋਈ ਹੈ। ਜਦੋਂ ਉਹਨਾਂ ਤਸਵੀਰਾਂ ਨੂੰ ਤੁਸੀਂ ਦੇਖਦੇ ਹੋ, ਜਦੋਂ ਇਹ ਚੀਜ਼ਾਂ ਯਾਦ ਕਰਦੇ ਹੋ, ਤਾਂ ਮਨ ਦੇ ਵਿੱਚ ਕਿਹੋ ਜਿਹੇ ਵਿਚਾਰ ਆਉਂਦੇ ਨੇ?
ਮਨ ਦੇ ਵਿੱਚ ਇਹੀ ਆ ਵੀ ਪੁਰਾਣੀ ਜ਼ਿੰਦਗੀ ਬਹੁਤ ਵਧੀਆ ਸੀਗੀ। ਜਿਸ ਵੇਲੇ ਮੈਂ ਸ਼ੂਟ ਕਰਕੇ ਹਟਿਆ ਅਤੇ ਸਾਡੇ ਘੁੱਗੀ ਸਾਹਿਬ ਵਾਲੀ ਸਾਈਡ 'ਤੇ ਮੈਂ ਬੈਠ ਗਿਆ ਫੋਟੋ ਖਿਚਾਉਣ ਨੂੰ, ਤਾਂ ਮੈਨੂੰ ਕਹਿੰਦੇ ਨਹੀਂ ਤੂੰ ਇੱਧਰ ਨਹੀਂ ਬੈਠਣਾ, ਤੂੰ ਗੱਭੇ ਬੈਠ।
ਹੂੰ ਹੂੰ
ਮੈਂ ਕਿਹਾ ਨਹੀਂ ਵੀ ਮੈਨੂੰ ਅੱਛਾ ਨਹੀਂ ਲੱਗ ਰਿਹਾ। ਕਹਿੰਦੇ ਕੋਈ ਨਹੀਂ ਕੋਈ ਨਹੀਂ। ਅਤੇ ਮੈਂ ਫਿਰ ਉਹਨਾਂ ਦੇ ਗੱਭੇ ਬਹਿ ਕੇ ਉਹਨਾਂ ਨਾਲ ਫੋਟੋ ਫੋਟੋ ਖਿਚਵਾਈ ਆ, ਯਾਦ ਸਾਂਝੀ ਕੀਤੀ ਆ, ਉਹ ਵੀ ਤੁਹਾਡੇ ਕੋਲ ਹਾਜ਼ਰ ਹੈਗੀ ਆ।
ਇੰਨੇ ਸਾਲਾਂ ਅ, ਦੀ ਯਾਰੀ ਸੀ ਤੁਹਾਡੀ ਉਹਨਾਂ ਨਾਲ, ਕਦੇ ਉਹਨਾਂ ਨੂੰ ਫੋਟੋ ਭੇਜ ਕੇ ਯਾਦ ਕਰਵਾਇਆ ਕਿ ਮਤਲਬ ਮੈਂ ਅੱਜ ਵੀ ਤੁਹਾਨੂੰ ਯਾਦ ਕਰਦਾ ਜਾਂ ਉਹ ਬੀਤੇ ਪਲਾਂ ਨੂੰ ਯਾਦ ਕਰਦਾ ਆ?
ਨਹੀਂ, ਯਾਦ ਤਾਂ ਚਲੋ ਮੈਂ ਉਹਨਾਂ ਨੂੰ ਨਹੀਂ ਕਰਵਾਇਆ ਕਿਉਂਕਿ ਮੈਂ ਮੰਜੇ 'ਤੇ ਹੀ ਪੈ ਗਿਆ ਸੀਗਾ ਜ਼ਿਆਦਾ, ਉੱਠ ਬੈਠਣ ਤੋਂ ਵੀ ਤਕਰੀਬਨ ਜ਼ਿਆਦਾ ਹੋ ਗਿਆ ਸੀ ਮੈਂ, ਮੈਨੂੰ ਫਿਰ ਪੈਰਾਲਾਈਜ਼ ਹੋ ਗਿਆ ਸੀਗਾ।
ਹੂੰ
ਹਾਂ, ਮੇਰੇ ਕੋਲ ਉਹਨਾਂ ਦੀਆਂ ਤਸਵੀਰਾਂ ਹੈਗੀਆਂ, ਜਦੋਂ ਕਿਤੇ ਐਲਬਮ ਖੋਲ੍ਹੀ ਦੀ ਯਾਦ ਕਰ ਲਈਦਾ ਆ। ਅਤੇ ਬਸ।
ਪਰ ਉਹਨਾਂ ਨੇ ਕਿਸੇ ਨੇ ਵੀ ਤੁਹਾਨੂੰ ਯਾਦ ਨਹੀਂ ਕੀਤਾ ਨਾ?
ਦੇਖੋ ਜੀ, ਉਹ ਵੱਡੇ ਬੰਦੇ ਹੈਗੇ ਆ, ਉਹ ਕਿਹਨੂੰ ਕਿਹਨੂੰ ਯਾਦ ਕਰਨਗੇ, ਠੀਕ ਹੈ ਨਾ। ਸਾਡਾ ਤਾਂ ਨਾਮ ਨਹੀਂ ਹੋਣਾ ਵੀ ਹਾਂ ਵੀ ਕਾਫੀ ਦੇਰ ਸਾਡੇ ਨਾਲ ਰਹਿ ਚੁੱਕੇ ਜਾਂ ਨਹੀਂ ਰਹਿ ਚੁੱਕੇ, ਵੱਡੇ ਸਿੰਗਰ ਹੈਗੇ ਆ ਉਹ।
ਹੂੰ ਅੱਛਾ, ਪਿਆਰ ਦੇ ਨਾਲ ਤੁਹਾਨੂੰ ਅ, ਕੀ ਕਹਿ ਕੇ ਬੁਲਾਉਂਦੇ ਸੀ? ਜਤਿੰਦਰ ਹੀ ਤੁਹਾਨੂੰ ਕਹਿੰਦੇ ਸੀ, ਇਹ ਤੁਹਾਡਾ ਕੋਈ ਨਿਕਨੇਮ ਜਿਹੜਾ ਤੁਹਾਨੂੰ ਲੈ ਕੇ ਬੁਲਾਉਂਦੇ ਸੀ?
ਮੈਨੂੰ ਜੀਤੂ ਜ਼ਿਆਦਾ ਕਹਿ ਕੇ ਬੁਲਾਉਂਦੇ ਸੀ ਉਹ। ਹਾਂਜੀ, ਜੀਤੂ ਕਹਿ ਕੇ ਜ਼ਿਆਦਾ ਬੁਲਾਉਂਦੇ ਹੁੰਦੇ ਸੀਗੇ।
ਜੀਤੂ। ਹੂੰ
ਉਹਦਾ ਪੂਰਾ ਨਾਮ ਮੇਰਾ ਜਤਿੰਦਰ ਕੁਮਾਰ ਜੀਤੂ ਆ। ਉਹਨਾਂ ਨੂੰ ਜਦੋਂ ਸ਼ੋਰਟਕੱਟ ਮੇਰਾ ਨਾਮ ਪੁੱਛਿਆ ਤਾਂ ਫਿਰ ਮੈਨੂੰ ਜੀਤੂ ਕਹਿ ਕੇ ਉਹਨੇ ਬੁਲਾਉਣਾ, ਜਿਹਦੇ ਵੀ ਫੰਕਸ਼ਨ 'ਤੇ ਕਹਿਣਾ ਜੀਤੂ, ਕਹਿਣਾ ਆ ਜਾ ਉਰੇ, ਇੱਧਰ ਆ ਜਾ।
ਅਤੇ ਬਸ ਇੱਦਾਂ ਹੱਸ ਖੇਡ ਕੇ ਸਮਾਂ ਪਾਰ ਕੀਤਾ ਸੀ ਜੀ।
ਹੂੰ। ਅੱਛਾ, ਲੰਬਾ ਸਮਾਂ ਫੋਟੋਗ੍ਰਾਫੀ ਤੋਂ ਬਾਅਦ ਜਦੋਂ ਅ, ਇਹ ਪ੍ਰੋਬਲਮ ਤੁਹਾਨੂੰ ਆਉਂਦੀ ਹੈ, ਤੁਸੀਂ ਮੰਜੇ ਤੇ ਪੈਂਦੇ ਹੋ, ਉਸ ਤੋਂ ਬਾਅਦ ਫਿਰ ਅੱਗੇ ਸਭ ਤੋਂ ਪਹਿਲਾਂ ਕੰਮ ਕਿਹੜੀ ਕੰਮ ਦੀ ਸ਼ੁਰੂਆਤ ਤੁਸੀਂ ਕੀਤੀ ਕਿ ਘਰ ਚਾਰ ਪੈਸੇ ਆਉਣ, ਘਰ ਦਾ ਗੁਜ਼ਾਰਾ ਠੀਕ ਤਰ੍ਹਾਂ ਨਾਲ ਚੱਲਦਾ ਰਹੇ?
ਜਿਸ ਵੇਲੇ ਮੈਨੂੰ ਪ੍ਰੋਬਲਮ ਜ਼ਿਆਦਾ ਵੱਧ ਗਈ ਅਤੇ ਕਾਫੀ ਕੰਮ ਸੋਚੇ, ਹਲਵਾਈ ਦਾ ਵੀ, ਰੇਹੜੀ ਵੀ ਮੈਂ ਚਲੋ ਛੋਲੇ ਭਟੂਰਿਆਂ ਦੀ ਲਾਈ, ਉਹ ਥੋੜ੍ਹੇ ਦਿਨ ਹੀ ਚੱਲੀ ਅਤੇ ਚੱਲਣ ਕਰਕੇ ਜ਼ਿਆਦਾ ਦਰਦ ਹੋਣ ਲੱਗ ਪਈ ਖੜ੍ਹੇ ਹੋਣ ਕਰਕੇ। ਉਸ ਤੋਂ ਬਾਅਦ 'ਚੋਂ ਫਿਰ ਮੇਰੀ ਫੈਮਿਲੀ ਮੈਨੂੰ ਚੱਕ ਕੇ ਪੀ ਜੀ ਆਈ ਦੇ ਵਿੱਚ ਲੈ ਗਏ। ਉਹਨਾਂ ਨੇ ਫਿਰ ਕਿਹਾ ਵੀ ਤੁਸੀਂ ਹੁਣ ਕੋਈ ਕੰਮ ਨਹੀਂ ਕਰ ਸਕਦੇ ਖੜ੍ਹੇ ਹੋਣ ਵਾਲਾ, ਤੁਸੀਂ ਕੋਈ ਵੀ ਕੰਮ ਕਰੋ ਜਿਹੜਾ ਹੁਣ ਬਹਿ ਕੇ ਹੋ ਜਾਵੇ।
ਹੂੰ।
ਫਿਰ ਮੇਰੇ ਵਾਈਫ ਕਹਿੰਦੇ ਵੀ ਹੁਣ ਬਹਿ ਕੇ ਕਿਹੜਾ ਘਰ ਕੰਮ ਕਰਾਂਗੇ ਆਪਾਂ।
ਹੂੰ।
ਫਿਰ ਮੈਂ ਹੌਲੀ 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 ਕਰਦਾ ਜ਼ਿਆਦਾ ਹੋ ਗਿਆ, ਫਿਰ ਮੈਂ ਮੰਜੇ 'ਤੇ ਪੈ ਗਿਆ। ਜਦੋਂ ਫਿਰ ਮੰਜੇ 'ਤੇ ਜ਼ਿਆਦਾ ਹੋ ਗਿਆ ਅਤੇ ਲੈਟਰਿਨ ਬਾਥਰੂਮ ਵੀ ਮੇਰੇ ਬੱਚੇ ਫੜ ਕੇ ਲੈ ਜਾਂਦੇ ਸੀਗੇ, ਤਾਂ ਫਿਰ ਮੇਰੇ ਰੰਧਾਵਿਆਂ ਤੋਂ ਯਾਰ ਦੋਸਤ ਆ ਸੰਜੀਵ ਜੀ, ਕਮਲ ਜੀ, ਮੇਰੇ ਸਿਸਟਰ ਵਾ ਭੋਪੁਰ ਤੋਂ, ਇਹਨਾਂ ਦੇ ਮਨ 'ਚ ਪਤਾ ਨਹੀਂ ਕਿੱਦਾਂ ਵਿਚਾਰ ਆਇਆ ਵੀ ਚਲੋ ਆਪਾਂ ਬੰਦੇ ਨੂੰ ਖੜ੍ਹਾ ਕਰਨਾ ਆ ਵੀ ਰਲ ਮਿਲ ਕੇ।
ਹੂੰ।
ਇਹਨਾਂ ਨੇ ਫਿਰ ਪੈਸੇ ਪੂਸੇ ਇਕੱਠੇ ਕਰਕੇ ਫਿਰ ਮੈਨੂੰ ਈ ਰਿਕਸ਼ਾ ਲੈ ਤੀ।
ਹੂੰ।
ਇਹ ਕਹਿੰਦੇ ਵੀ ਤੂੰ ਈ ਰਿਕਸ਼ਾ ਚਲਾ ਸਕਦਾ? ਮੈਂ ਕਿਹਾ ਹਾਂ, ਵੀ ਪੈਰਾਂ 'ਤੇ ਭਾਰ ਨਹੀਂ ਪੈਣਾ, ਮੈਂ ਚਲਾ ਸਕਦਾ ਆ। ਕਹਿੰਦੇ ਚਲੋ ਠੀਕ ਆ ਉਸਤਾਦ, ਅਸੀਂ ਤੈਨੂੰ ਲੈ ਦਿੰਦੇ। ਮੈਂ ਕਿਹਾ ਪਰ ਮੇਰੇ ਤੋਂ ਤਾਂ ਹੈ ਹੀ ਨਹੀਂ ਕੁਛ ਵੀ ਮੇਰੇ ਕੋਲ।
ਹੂੰ।
ਕਹਿੰਦੇ ਕੋਈ ਨਹੀਂ ਉਸਤਾਦ ਜੀ, ਫਿਕਰ ਨਾ ਕਰੋ, ਅਤੇ ਵੀ ਆਪਾਂ ਸੋਚਿਆ ਤੁਹਾਡੇ ਬਾਰੇ, ਅਤੇ ਤੁਸੀਂ ਇੱਦਾਂ ਕਰਿਓ ਵੀ ਜਿੱਦਣ ਕਿਤੇ ਤੁਹਾਡੇ ਕੋਲ ਕਿਸ਼ਤ ਨਾ ਹੋਈ ਤਾਂ ਸਾਨੂੰ ਪਹਿਲੋਂ ਦੱਸ ਦਿਓ ਵੀ ਮੇਰੇ ਤੋਂ ਕਿਸ਼ਤ ਨਹੀਂ ਹੋਈ। ਚਲੋ ਮਾਲਕ ਨੇ ਮੌਕਾ ਨਹੀਂ ਆਉਣ ਦਿੱਤਾ ਅਤੇ ਆਪਾਂ ਆਪਣੇ ਪੂਰੇ ਉਤਰੇ ਉਹਨਾਂ ਦੇ ਕਹਿਣ 'ਤੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਹਾਂਜੀ।
ਔਖਾ ਸੌਖਾ ਟਾਈਮ ਜ਼ਿੰਦਗੀ ਦੇ ਵਿੱਚ ਆਇਆ, ਪਰ ਮੈਨੂੰ ਇੱਦਾਂ ਲੱਗਦਾ ਕਿ ਤੁਹਾਡੇ ਨਾਲ ਗੱਲ ਵੀ ਕਰ ਰਹੇ ਹਾਂ ਤਾਂ ਤੁਹਾਡੇ ਕੋਈ ਵੀ ਸ਼ਿਕਨ ਨਹੀਂ ਹੈ ਕੋਈ ਚਿਹਰੇ 'ਤੇ ਜਾਂ ਕਿਸੇ ਦੇ ਨਾਲ ਕੋਈ ਸ਼ਿਕਾਇਤ ਨਹੀਂ ਹੈ। ਅੱਜ ਵੀ ਆਪਣੀ ਜ਼ਿੰਦਗੀ ਨੂੰ ਬਸ ਜਿਉਣ 'ਤੇ ਔਰ ਵਧੀਆ ਚਲਾਉਣ ਦੇ ਉੱਤੇ ਹੀ ਲੱਗੇ ਹੋਏ ਹੋ। ਮਤਲਬ ਜਦੋਂ ਈ ਰਿਕਸ਼ਾ ਲੈ ਕੇ ਘਰੋਂ ਨਿਕਲਦੇ ਹੋ, ਕਦੇ ਪੁਰਾਣਾ ਵੇਲਾ ਯਾਦ ਆਉਂਦਾ ਕਿ ਉਹ ਵੇਲਾ ਵਧੀਆ ਸੀ, ਇਨਕਮ ਵੀ ਵਧੀਆ ਆਉਂਦੀ ਸੀ, ਹੁਣ ਈ ਰਿਕਸ਼ਾ ਚਲਾ ਰਿਹਾ? ਕੰਮ ਤਾਂ ਚਲੋ ਕੋਈ ਛੋਟਾ ਵੱਡਾ ਨਹੀਂ ਹੁੰਦਾ, ਪਰ ਫਿਰ ਵੀ ਕਦੇ ਮਨ 'ਚ ਬੰਦੇ ਦੇ ਆਈ ਜਾਂਦੀ ਹੈ ਗੱਲ।
ਮਨ ਦੇ ਵਿੱਚ ਚਲੋ ਕੋਈ ਗੱਲ ਨਹੀਂ, ਪਹਿਲੋਂ ਵੀ ਨਹੀਂ ਸੀ ਈ ਰਿਕਸ਼ਾ, ਇਹ ਵੀ ਚਲੋ ਮਿਹਨਤੀ ਹੈ, ਮਿਹਨਤ ਕਰਾਂਗੇ ਤਾਂ ਘਰ ਵਾ। ਜ਼ਿਆਦਾ ਵੱਡੀ ਗੱਲ ਤਾਂ ਸੀਗੀ ਵੀ ਪਰਿਵਾਰ ਦੇ ਪਿੱਛੇ ਕਮਾਉਣ ਵਾਲਾ ਨਹੀਂ ਸੀ ਕੋਈ ਵੀ, ਬੱਚੇ ਛੋਟੇ ਸੀਗੇ, ਵੀ ਬੱਚਿਆਂ ਨੂੰ ਕੌਣ ਦਊਗਾ, ਕੋਈ ਇੱਕ ਦਿਨ ਦੇ ਦੂ, ਕੋਈ ਦੋ ਦਿਨ ਦੇ ਦੂ, ਕੋਈ ਹਫ਼ਤਾ ਦਸ ਦਿਨ ਦੇ ਦੂ, ਅਤੇ ਕੋਈ ਸਾਧਨ ਨਹੀਂ ਸੀਗਾ।
ਹੂੰ।
ਜਦੋਂ ਮੇਰੇ ਯਾਰ ਦੋਸਤਾਂ ਨੇ ਗੱਲ ਕੀਤੀ ਤਾਂ ਫਿਰ ਮੇਰੇ ਦਿਲ ਨੂੰ ਬਹੁਤ ਅੱਛੀ ਗੱਲ ਲੱਗੀ। ਮੈਂ ਕਿਹਾ ਚਲੋ ਵੀ ਇਹ ਆਪਾਂ ਕੰਮ ਕਰਕੇ ਦੇਖ ਲੈਂਦੇ ਹਾਂ, ਨਾਲੇ ਆਰਾਮ ਹੈਗਾ, ਨਾਲੇ ਪੈਰਾਂ ਨੂੰ ਆਰਾਮ ਮਿਲ ਜਾਏਗਾ। ਅਤੇ ਕੰਮ ਤਾਂ ਚਲੋ ਸਾਰੇ ਮਾਲਕ ਦੀ ਕਿਰਪਾ ਨਿੱਕੇ ਆ, ਬਾਕੀ ਗਿਲਵਾ ਸ਼ਿਕਵਾ ਉਹ ਮਾਲਕ ਕਿਹੜੇ ਰੰਗਾਂ 'ਚ ਰੱਖਦਾ, ਉੱਥੇ ਰਹਿਣਾ ਹੀ ਪੈਂਦਾ ਜੀ, ਚਾਹੇ ਆਪਾਂ ਹੱਸ ਕੇ ਰਹਿ ਲਈਏ, ਚਾਹੇ ਆਪਾਂ ਰੋ ਕੇ ਰਹਿ ਲਈਏ।
ਹੂੰ।
ਅਤੇ ਜੇ ਆਪਣੇ ਵਿੱਚ ਹੈਗੀ ਆ ਵੀ ਪਰਿਵਾਰ ਪਾਲਣਾ ਹੈਗਾ ਆ, ਆਪਣੇ ਬੱਚੇ ਦੇਖਣੇ ਆ, ਸਟੈਂਡ ਕਰਨੇ ਆ, ਫਿਰ ਤਾਂ ਜੀ ਬੰਦੇ ਨੂੰ ਤਾਂ ਕਰਨਾ ਹੀ ਪੈਣਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਸਨ ਜਤਿੰਦਰ ਜੀਤੂ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਤੇ ਚੋਟੀ ਦੇ ਫੋਟੋਗ੍ਰਾਫਰ ਜੋ ਕਿ ਨਾਮਵਾਰ ਪੁਰਾਣੇ ਸਿੰਗਰਾਂ ਦੇ ਨਾਲ ਸਟੇਜਾਂ ਦੇ ਉੱਤੇ ਕੰਮ ਕਰ ਚੁੱਕੇ ਨੇ, ਪਰ ਸਮੇਂ ਦੇ ਵੱਲੋਂ ਇੱਕ ਮਾਰ ਮਾਰੀ ਗਈ ਹੈ, ਪਰ ਫਿਰ ਵੀ ਆਪਣੀ ਜ਼ਿੰਦਗੀ ਬੜੇ ਵਧੀਆ ਢੰਗ ਦੇ ਨਾਲ ਜੀ ਰਹੇ ਨੇ। ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਬਸ ਆਪਣੇ ਪਰਿਵਾਰ ਨੂੰ ਪਾਲਣ ਦੇ ਲਈ ਲਗਾਤਾਰ ਇਹਨਾਂ ਦੀ ਮਿਹਨਤ ਜਾਰੀ ਹੈ। ਸੋ ਇਹ ਉਹਨਾਂ ਲੋਕਾਂ ਲਈ ਮਿਸਾਲ ਨੇ ਜਿਨ੍ਹਾਂ ਦੀ ਜ਼ਿੰਦਗੀ 'ਚ ਮਾੜੀ ਜਿਹੀ ਵੀ ਔਕੜ ਆ ਜਾਂਦੀ ਹੈ ਤਾਂ ਲੋਕ ਰੱਬ ਤੋਂ ਸ਼ਿਕਵਾ ਕਰਨ ਲੱਗ ਜਾਂਦੇ ਨੇ, ਆਪਣੀ ਜ਼ਿੰਦਗੀ ਤੋਂ ਸ਼ਿਕਵੇ ਕਰਦੇ ਨੇ ਤੇ ਇਹ ਕਹਿ ਕੇ ਬੈਠ ਜਾਂਦੇ ਨੇ ਕਿ ਮੇਰੇ ਕੋਲੋਂ ਨਹੀਂ ਹੋਣਾ। ਆਪਣੀ ਜ਼ਿੰਦਗੀ ਜਿਹੜੀ ਆ ਉਸ ਨੂੰ ਸੰਘਰਸ਼ ਦੇ ਵੱਲ ਨੂੰ ਲੈ ਕੇ ਜਾਣਾ ਤੇ ਸੰਘਰਸ਼ ਕਰਦੇ ਰਹਿਣਾ ਹੀ ਇੱਕ ਵਧੀਆ ਜ਼ਿੰਦਗੀ ਦੀ ਨਿਸ਼ਾਨੀ ਹੈ। ਸੋ ਇਹਨਾਂ ਦੇ ਵੱਲੋਂ ਆਪਣੇ ਪਰਿਵਾਰ ਨੂੰ ਪਾਲਣ ਦੇ ਲਈ ਲਗਾਤਾਰ ਮਿਹਨਤ ਕੀਤੀ ਜਾ ਰਹੀ ਹੈ। ਫਿਲਹਾਲ ਕੈਮਰਾ ਪਰਸਨ ਰੋਹਿਤ ਨਾਲ ਮਨਪ੍ਰੀਤ ਕੌਰ, ਸੁਰਖਾਬ ਮੀਡੀਆ, ਜਲੰਧਰ।